ਮੰਮੀ ਦਾ ਆਹ ਸਾਗ ਬਣਾਉਣ ਲੱਗੀ, ਉਹ ਉਹ ਕਰਦੀ ਆ ਦਾਤੀ ਨਾਲ ਚੀਰਦੀ ਹੁੰਦੀ ਐ।
ਹੂੰ।
ਤੇ ਇਹ ਆਪਾਂ ਮੰਗਾਈ।
ਦਾਤੀ ਇੰਡੀਆ ਤੋਂ ਮੰਗਾ ਲਓ।
ਹਾਂ, ਇਹ ਇਹ ਵੀ ਛਿਲਿਆ ਜਾਂਦਾ ਉਹਦੇ ਨਾਲ, ਕੱਟਿਆ ਜਾਂਦਾ ਦਾਤੀ ਨਾਲ।
ਹੂੰ, ਹਾਂ, ਇਕੱਠੇ ਹੀ ਫੜ ਕੇ।
इसको क्या बोलते हैं?
ਦੱਸੋ ਜੀ, ਅੱਜ ਭਿੰਡੀ ਬਣ ਰਹੀ ਆ।
भिंडी, भिंडी बोलते हैं, भिंडी बोलते हैं। ਤੁਸੀਂ ਦੱਸੋ।
ਇੰਗਲਿਸ਼ 'ਚ।
ਲੇਡੀ ਫਿੰਗਰਸ, क्या ਬਾਤ! ਮੈਂ ਤਾਂ ਅੰਗ- ਅੰਗਰੇਜ਼ੀ ਅੰਗਰੇਜ਼ੀ ਘੈਂਟ ਬੋਲਦੀ ਹਾਂ।
ਤੁਸੀਂ ਰੇਡੀ ਫਿੰਗਰ ਬਣਾਤੇ ਸੀ।
ਤੇ ਮੈਂ ਕੋਰੀਅਨ ਸਟਾਈਲ ਚ ਕੱਟਾਂਗੀ, ਇੰਡੀਅਨ ਸਟਾਈਲ ਚ?
ਤੁਸੀਂ ਦੋਨੇ ਸਟਾਈਲ 'ਚ ਕੱਟੋ। ਜਿਹੜਾ ਤੁਹਾਨੂੰ
ਪਹਿਲਾਂ ਇੰਡੀਅਨ ਸਟਾਈਲ ਚ ਕੱਟ ਕੇ ਦਿਖਾਵਾਂ। ਫਟਾਫਟ ਫਟਾਫਟ। ਕੋਰੀਅਨ ਸਟਾਈਲ ਚ,
ਚਾਕੂ ਆਪਣੇ ਮੂੰਹ ਤੇ ਨਾ ਮਾਰ ਲਿਓ।
ਕੋਰੀਅਨ ਸਟਾਈਲ ਚ। ਆਹਾਹਾ, ਸਹੀ। ਕਿਹੜਾ ਫਾਸਟ ਆ?
ਇਹ ਸਹੀ ਹੈ, ਹਿੰਦੂ ਸਟਾਈਲ, ਇੰਡੀਅਨ ਸਟਾਈਲ।
ਥੱਲੇ ਰੱਖ ਕੇ Indian style. Mummy ਐਕਣ ਕਰਦੀ ਹੁੰਦੀ ਆ ਨਾ, ਐਕਣ ਕੱਟਣਾ ਮੈਂ ਪਹਿਲੀ ਵਾਰ ਦੇਖਿਆ ਸੀ ਇੰਡੀਆ ਜਾ ਕੇ।
ਹੂੰ ਹੂੰ।
ਹੂੰ।
ਅੱਜ ਫਿਰ ਭਿੰਡ ਭਿੰਡੀਆਂ ਖਾਵਾਂਗੇ ਫਿਰ।
ਹੁਣ ਤੁਸੀਂ
ਬਣਾਵੇਂਗੇ ਤੁਸੀਂ?
ਨਹੀਂ, ਤੁਸੀਂ ਦੇਖਿਓ ਜਾਣਾ ਹੈ ਕੱਟ।
ਨਾ ਨਾ, ਮੈਂ ਵੀਡੀਓ ਬਣਾ ਰਿਹਾ ਨਾ। ਅੱਜ ਭਿੰਡੀਆਂ ਕੌਣ ਬਣਾਊਗਾ?
ਤੁਮ ਮੈਂ ਪਾਣੀ ਵਾਲੀ ਬਣਾਵਾਂ।
ਪਾਣੀ ਵਾਲੀਆਂ ਭਿੰਡੀਆਂ ਹੁੰਦੀਆਂ ਨੇ ਕਿਤੇ।
ਹਾਂ, ਗ੍ਰੇਵੀ ਵਾਲੀ ਸਵਾਦ ਲੱਗੂ।
ਸੱਚੀ ਗੱਲ ਆ। ਭਿੰਡੀ ਖਾਓ।
ਅਸੀਂ ਨਹੀਂ ਖਾਂਦੇ ਹੈ ਕੋਰੀਆ ਦੇ ਵਿੱਚ।
ਭਿੰਡੀਆਂ।
ਨਾ, ਇਹਨੂੰ ਓਖਰਾ ਕਹਿੰਦੇ ਨੇ, ਓਖਰਾ ਕਹਿੰਦੇ ਨੇ।
ਹੂੰ।
ਜਾਪਾਨ ਜਾਪਾਨੀ ਲੋਕ ਜ਼ਿਆਦਾ ਖਾਂਦੇ ਨੇ।
ਹਾਂ, ਉਹ ਤਾਂ ਕੱਚੀ ਖਾਂਦੇ ਨੇ, ਉਹ 'ਚ ਪਾ ਕੇ ਦਾਲ ਜੀ ਨਾ ਤਾਂ
ਕੱਚੀ ਖਾਂਦੇ ਨੇ, ਹਾਂ। ਨਾਤੋ ਨਾਤੋ ਦੇ ਵਿੱਚ ਪਾ ਕੇ ਸਲਾਦ ਬਣਾ ਕੇ ਖਾਂਦੇ ਨੇ। ਮੇਰਾ ਤਾਂ ਫੇਵਰੇਟ ਆ।
ਭਿੰਡੀ।
ਹੂੰ।
ਕੱਚੀ ਉਹ ਪੱਕੀ ਆ?
ਖਾ ਲਾਂਗੇ ਹੁਣ ਤਾਂ, ਇੱਥੇ ਕੁਛ ਮਿਲਦਾ ਨਹੀਂ, ਮਹਿੰਗੇ ਲਿਆਂਦੇ, ਚਾਹੇ ਕੱਚੀ ਆ ਪੱਕੀ ਆ, ਖਾ ਲਓ ਹੁਣ।
ਮਹਿੰਗੀ ਲਿਆ ਅੱਜ ਮੈਂ।
ਕਿੰਨੇ ਦੇ ਲਿਆਏ ਸੀ ਤੁਸੀਂ?
ਛੇ ਸੌ ਰੁਪਏ ਕਿਲੋ ਇੰਡੀਆ ਦੇ।
ਓ ਮਾਈ ਗॉड, ਪੂਰੇ ਭਾਅ ਦੇ ਆ ਜਾ ਇੰਨੇ ਤਾਂ, ਹਨਾ?
ਛੇ ਸੌ ਰੁਪਏ ਕਿਲੋ ਆ ਗਈ।
ਹਮ,
ਜਿਹਨੇ ਭਿੰਡੀ ਖਾਣੀ ਆ, ਕੋਰੀਆ ਦੇ ਵਿੱਚ ਮਿਲਦੀ ਆ।
ਮਿਲ ਜੂਗਾ,
ਹਾਂ, ਭਿੰਡੀ ਮਿਲ ਜੂਗਾ।
ਮਿਲ ਜੂਗਾ, ਪਰ ਮਹਿੰਗਾ ਮਿਲ ਜੂਗਾ।
ਚਲੋ ਜੀ,
ਲੋ ਜੀ, ਮੈਂ ਮਿੰਟ ਲਾ ਦੀ ਉਹ
ਰਹਿ ਗਈਆਂ ਥੋੜ੍ਹੀਆਂ ਹੀ ਆ, ਥੋੜ੍ਹੀਆਂ ਰਹਿ ਗਈਆਂ।
ਦਿਹਾੜੀ ਦੇ ਦੋ ਮੈਨੂੰ।
ਅੰਦਰ ਤੜਕਾ ਭੁੰਨਿਆ ਜਾ ਰਿਹਾ ਜੀ।
ਜਿਵੇਂ ਮੈਂ ਕਿਹਾ ਸੀ ਉਦਾਂ ਹੀ ਬਣਾਇਆ।
ਬਸ ਤੁਸੀਂ ਜਾ ਕੇ ਦੇਖੋ, ਚੈੱਕ ਕਰੋ, ਮਸਾਲੇ ਤੁਸੀਂ ਉਹ ਪਾਣੇ ਨੇ।
ਕਿਆ ਬਾਤ ਹੈ, ਇੱਧਰ ਭਿੰਡੀ ਲੰਗਰ ਚੱਲੂ।
ਨਾ ਇਹ ਨਾ ਦੱਸ, ਸਾਰੇ ਆ ਜਾਣਾ ਫਿਰ।
ਹੈਂ?
ਅਸੀਂ ਚੋਰੀ ਚੋਰੀ ਖਾਵਾਂਗੇ ਆਪਾਂ। ਆ ਜਾਣਾ ਇੱਥੇ ਸਾਰੇ।
ਨਾ ਨਾ, ਭਿੰਡੀ ਭਿੰਡੀ ਹੋਈ ਪਈ ਆ।
ਭਿੰਡੀ ਮਸਾਂ ਮਿਲਦੀ ਆ ਨਾ ਉਰੇ।
ਅੱਛਾ ਜੀ,
ਹਾਂਜੀ।
ਚਲੋ ਕੋਈ ਗੱਲ ਨਹੀਂ।
ਮੂੰਹ ਮੇ ਪਾਣੀ ਆਏ।
ਕਾਹਦੇ ਦਹੀਂ ਨਾਲ ਵਧੀਆ ਲੱਗਦੀ ਹੈ ਇਹ ਤੁਹਾਨੂੰ?
ਹੂੰ।
ਦਹੀਂ ਨਾਲ ਸਵਾਦ
ਕਰਾ ਕਰਾਰੇ ਬਣਾਇਓ।
ਕਰਾਰੀ।
ਮਿਰਚ ਤੇਜ਼ ਬਣਾਉਂਗੀ ਮੈਂ।
ਹਾਂ,
ਆਵਾ ਜਿਵੇਂ ਮੈਂ ਕਿਹਾ ਸੀ ਉਦਾਂ ਬਣਾਇਆ ਜੀ।
ਬਸ ਚੱਲ ਰਿਹਾ ਜੀ, ਮਸਾਲੇ ਭੁੰਨੇ ਜਾ ਰਹੇ ਨੇ। ਅਦਰਕ ਲਸਣ ਪਾਤਾ ਇਹਦੇ 'ਚ,
ਹੂੰ।
ਤਾਂ ਭਿੰਡੀ ਪਾਣੀ ਆ।
ਰੋਟੀ ਲਾ ਕੇ ਰੱਖੇ ਹੋਏ ਨੇ।
ਭਿੰਡੀ ਤਿਆਰ।
ਪਾ ਦੋ।
ਨਮਕ। ਥੋੜੇ ਪਿਆਜ਼ ਕਾਲੇ ਹੋ ਗਏ, ਮੈਂ ਉੱਧਰ ਚਲਾ ਗਿਆ ਜੀ, ਜ਼ਿਆਦਾ ਹੋ ਗਿਆ।
ਨਹੀਂ, ਕਾਲੇ ਸਵਾਦ ਲੱਗਦੇ ਮੈਨੂੰ। ਹਾਏ ਹਾਏ, ਗਿਰ ਗਿਆ।
ਗਰਮ ਮਸਾਲਾ, ਹਲਦੀ, ਦੇਗੀ ਮਿਰਚ,
ਕਿਆ ਬਾਤ ਹੈ।
ਜੀਰਾ ਪਾਊਡਰ, ਧਨੀਆ ਪਾਊਡਰ ਨਹੀਂ ਪਿਆ, ਧਨੀਆ ਪਾਊਡਰ ਪਾਉਣਾ ਹੈ ਹਜੇ। ਧਨੀਏ ਪਾਊਡਰ ਦਾ ਪੈਕਟ ਖੋਲਣਾ ਪੈਣਾ। ਧਨੀਆ ਪਾਊਡਰ ਤੁਹਾਨੂੰ ਪਤਾ ਹੀ ਆ, ਕੁੱਕ ਦਾ ਹੱਥ ਹੀ ਹੁੰਦਾ ਹੈ, ਨਾ ਮਿਣ ਕੇ ਨਾ ਗਿਣ ਕੇ, ਬਸ ਸੁੱਟ ਦੇਣਾ। ਮਸਾਲਾ ਮਸਾਲਾ ਤਿਆਰ ਹੋ ਗਿਆ
ਭਿੰਡੀ ਪਾਦਾ ਜੀ ਹੁਣ। ਹਾਂਜੀ।
ਤਾਂ ਭਿੰਡੀ ਪਾਓ ਫਿਰ, ਮਸਾਲਾ ਜੇ ਤਿਆਰ ਆ। ਉਹ ਪਿਆਰ ਨਾਲ ਜੀ।
ਪਿਆਰ ਪੋਰ ਨਹੀਂ
ਹਾਂ,
ਪਾ ਕੇ
ਕਿਆ ਬਾਤ ਹੈ।
ਲਾਵਾਂ।
ਹੂੰ, ਅੱਜ ਚੱਸਾ ਲਵਾਓ
ਚੱਸਾ ਲਵਾ ਦੋ ਭਾਈ, ਚੱਸਾ ਲਵਾਓ। ਇਹ ਕੜਸੀ ਨਹੀਂ ਮੇਰੇ ਤੋਂ ਚੱਲਦੀ, ਇਹ ਘਰ ਵਾਲੀ ਕੜਸੀ ਵਧੀਆ ਇਹ।
ਤੁਹਾਨੂੰ। ਹਾਂ,
ਇਹ ਕੜਸੀ ਥੋੜਾ ਵੱਡਾ ਹੈ।
ਚਲੋ ਕੋਈ ਗੱਲ ਨਹੀਂ।
ਚੱਸਾ ਲਵਾ ਕੇ ਅੱਧਾ ਘੰਟਾ ਢੱਕਣ ਬੰਦ ਕਰਕੇ ਰੱਖੋ ਤੇ ਆਪਾਂ ਖਾਵਾਂਗੇ ਦਹੀਂ ਨਾਲ, ਦਹੀਂ ਤੇ ਚੀਨੀ ਪਾ ਕੇ। ਹਾਏ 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 ਹਾਏ।
ਚਲੋ ਠੀਕ ਆ ਜੀ, ਤੁਹਾਨੂੰ ਅੱਧੇ ਘੰਟੇ ਬਾਅਦ ਦਿਖਾਉਂਦੇ ਆ ਰੋਟੀ ਖਾਂਦੇ ਹੋਏ।
ਹਾਂਜੀ,
ਠੀਕ ਆ ਜੀ, ਚਲੋ ਢੱਕ ਦਈਏ ਜੀ ਹੁਣ ਇਹਨੂੰ।
thank you ਜੀ। ਹਾਂ, ਖਤਮ।
ਭਿੰਡੀ ਰੈਡੀ ਹੋ ਰਹੀ ਆ ਜੀ ਭਿੰਡੀ।
ਬਣ ਰਿਹਾ ਬਣ ਰਿਹਾ ਭਿੰਡੀ ਸਬਜੀ। ਪੰਦਰਾਂ ਮਿੰਟ ਹੋਰ।
ਪੰਦਰਾਂ ਮਿੰਟ ਹੋਰ।
ਹਾਂਜੀ, ਆਹ ਵਧੀਆ ਹੈ ਕਰਸੀ ਨਾਲੋਂ।
ਹਾਂ, ਦੇਖਾਂ ਜੀ, ਇੱਕ ਵਾਰ ਭਿੰਡੀ ਦਿਖਾ ਸਕਦੇ ਆ?
ਹੂੰ ਨਜ਼ਰ ਨਾ ਲਾ ਦਿਓ ਮੇਰੇ ਭਿੰਡੀ ਨੂੰ।
ਕੀ ਬਾਤ ਹੈ! ਕਿਆ ਅੱਜ ਅੱਜ ਤਾਂ ਭਿੰਡੀ ਚੱਲੂ ਬਾਈ। ਲਓ ਜੀ, ਭਿੰਡੀ ਰੈਡੀ ਹੋ ਗਈ।
ਭਿੰਡੀ ਸਬਜੀ, ਦਹੀਂ ਹੋ ਗਈ, ਕਾਲੀ ਦਾਲ,
ਕਾਲੇ ਚਣੇ ਦੀ ਦਾਲ।
ਕਾਲੇ ਚਨੇ ਦੀ ਦਾਲ
ਹਾਂਜੀ।
ਤੇ ਆਹ ਚਟਨੀ,
ਕਾਹਦੀ ਚਟਣੀ ਜੀ?
ਪੁਦੀਨਾ, ਪਿਆਜ਼। ਖਾਓ।
ਚਟਣੀ ਕਾਹਦੀ ਆ? ਚਟਣੀ
ਚਟਨੀ ਖਾਓ।
ਪੁਦੀਨਾ ਚਟਣੀ ਬਣਾਈ ਅੱਜ।
ਪੁਦੀਨਾ ਚਟਨੀ ਕਿਹਾ ਸੀ ਮੈਂ।
ਹਾਂ,
ਕੁੱਟੀ ਸੀ।
ਇਹ ਕੁੱਟੀ ਦੀ ਨਹੀਂ, ਉਰੇ ਕੁੱਟਣ ਵਾਲੀ ਚੀਜ਼ਾਂ ਨਹੀਂ ਹੈਗੀਆਂ ਤੇ ਮਿਕਸੀ ਤੇ।
ਮਿਕਸੀ 'ਚ ਕਰਤੀ, ਮਿਕਸੀ 'ਚ ਕੁੱਟਤੀ।
ਹਾਂ ਹਾਂ ਅੱਜ ਮੈਂ ਲੈ ਕੇ ਆਇਆ ਸੀ। ਤੁਹਾਨੂੰ ਭੁੱਖ ਬਹੁਤ ਲੱਗੀ ਆ?
ਬਹੁਤ ਛੇਤੀ ਕਰੋ, ਬੰਦ ਕਰੋ।
ਭਿੰਡੀ ਕਿੱਦਾਂ ਬਣੀ?
ਖਾ ਤਾਂ ਲੈਣ ਦੋ।
ਪਹਿਲਾਂ ਦੱਸੋ ਮੈਨੂੰ ਖਾਣ ਤੋਂ।
ਹੂੰ
ਸਵਾਦ
ਹੂੰ ਹੂੰ ਪਹਿਲੀ ਵਾਰ ਖਾਧੀ ਮੈਂ।
ਪੂਰੇ?
ਇੰਨਾ ਟੇਸਟੀ।
ਸੱਚੀ ਕਹਿਣਾ?
ਹੁਣ ਸਾਨੂੰ ਡਿਸਟਰਬ ਨਾ ਕਰੋ, ਸਾਨੂੰ ਖਾ ਲੈਣ ਦਿਓ।
ਹਾਂ, ਭਿੰਡੀ ਸਵਾਦ ਬਣੀ ਆ ਤੇ ਆਪਣੇ ਕਾਲੇ ਚਣੇ ਦੀ ਦਾਲ ਬਣਾਈ ਹੋਈ ਆ ਬਾਈ ਨੇ ਵੀ।
ਦੋ
ਹੂੰ ਤੇ ਬਲੈਕ ਚਣਾ ਬਹੁਤ ਸਵਾਦ ਆ, ਤੁਹਾਨੂੰ ਪਤਾ ਹੀ ਆ। ਪਰ ਅੱਜ ਮੂਡ ਸੀ ਭਿੰਡੀ ਖਾਣ ਦਾ, ਮੈਂ ਭਿੰਡੀ ਲੈ ਕੇ ਆਇਆ, ਫਿਰ ਮੈਂ ਕਿਹਾ ਭਿੰਡੀ ਬਣਾਈਏ। ਇਸ ਕਰਕੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੱਧ ਤੋਂ ਵੱਧ ਲਾਈਕ ਕਰੋ ਸਾਨੂੰ ਤੇ YouTube ਦੇ ਵਿੱਚ ਵੀ ਸਾਨੂੰ ਸਬਸਕ੍ਰਾਈਬ ਕਰੋ, ਸ਼ੱਕਰਪਾਰਾ ਕਰੋ।
ਸਬਸੇ ਸ਼ੱਕਰ ਪਾਰਾ।
Thank you ਆ ਤੁਹਾਡਾ ਸਾਰਿਆਂ ਦਾ। ਲਓ ਜੀ, ਭਿੰਡੀ, ਭਿੰਡੀ ਨਾਲ ਚਟਣੀ, ਪੁਦੀਨਾ, ਦਹੀਂ।
ਖਾਓ ਖਾਓ।
ਖਾਓ ਜੀ।